ਚਿੱਟੇ ਦਾ ਪੀਤੇ ਦਾ ਕੈਪਸੂਲਾਂ ਦਾ ਬਦਲਾਵ ਹੈ আফਿਮ ਤੇ ਪੋਸ ਕੁਇਰਾਜੀ ਰਵੇ ਗੁੱਸੇ ਹੋ ਮੈਂ আফਿਮ ਤੇ ਪੋਸ ਵਾਲਾ ਬੰਦਾ ਕਦੇ ਮਰਦਾ ਨਹੀਂ ਵੀ ਤੁਸੀਂ ਵੇਖਿਆ ਨਸ਼ਾ ਖਾ ਕੇ ਜਿਆਦਾ ਕੰਮ ਕਰਦਾ ਪਰ ਫੇਰ ਅਸੀਂ ਉਹਨੂੰ ਬੰਦ ਕਰਕੇ ਉਹਨੂੰ ਠੀਕ ਕਰਾਂਗੇ ਬੰਦੇ ਮੈਂ ਤਾਂ ਸਿੱਧਾ ਨਹੀਂ ਕੋਈ ਨਸ਼ਾ ਬੰਦ ਕਰ ਸਕਦੀ ਸਰਕਾਰ ਇਹ ਲਿਖ ਕੇ ਲੈ ਲੋ ਝੂਠ ਬੋਲਦਾ ਜੋੜਾ ਵੀ ਬੋਲਦਾ ਇਹ ਇਵੇਂ ਤਰੀਕੇ ਕੱਢਣੇ ਪੈਣਗੇ ਜੇ ਨਾ ਜੇ ਤਰੀਕੇ ਕੱਢੋਗੇ ਤਾਂ ਪੰਜਾਬ ਬਚੇਗਾ ਆ ਡੈਂਸਟਰ ਹੈ ਆ ਗਈ ਸਰਕਾਰ ਅ ਰੰਡਾਵਾ ਸਾਹਿਬ ਮਹੀਨੇ ਖਤਮ ਕਰ ਦਿਆਂਗੇ ਹੁਣ ਪੁੱਛੋ ਕਿਵੇਂ ਇਹ ਕਾਨੂੰਨ ਬਣਿਆ ਜਾਊਗਾ ਗੈਂਗਸਟਰ ਦੇ ਪਰਿਵਾਰ ਨੂੰ ਵੀ 120 ਵਿੱਚ 302 ਚ ਫੜ ਕੇ ਲਿਆਣਾ ਪਊਗਾ ਸਾਰੇ। ਚਾਹੀਏ ਮਾਮਾਏ ਤੇ ਚਾਹੀਏ ਚਾਚਾਏ ਤੇ ਚਾਹੀਏ ਦਾਦਾਏ ਤੇ ਚਾਹੀਏ ਪੋਤੇ ਤੇ ਚਾਹੀਏ ਪਤਨੀ ਐ ਤੇ ਜਾਏ ਮਾਂ ਐ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲਗੂਗਾ ਵੀ ਸਾਰਾ ਡੱਬਾ ਅੰਦਰ ਲੇਤਾ 302 ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ ਉਰੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਓਣਾ ਪਊਗਾ ਜਿਹੜਾ ਜੇ ਸੱਟਣਾ ਪਊਗਾ ਜਿਹੜਾ ਰਾਤ ਨੂੰ ਵੱਢ ਜੂਗਾ ਕਹਿਣ ਦਾ ਮਤਲਬ ਮਰ ਗਿਆ ਦੁਬਈ ਦੇ ਵਿੱਚ 25 ਕਿਲੋ ਦਾ ਸੋਨੇ ਦਾ ਹਾਰ ਨੂੰ ਕੋਈ ਹੱਥ ਨਹੀਂ ਲਾਉਂਦਾ ਖੜ ਲੀਏ ਸਿੱਧਾ ਪਿਆ ਕਾਨੂੰਨ ਹੈ ਵੀ ਹੱਥ ਵੱਡੇ ਜਾਣਗੇ ਇਹ ਨਹੀਂਗਾ ਵੀ ਟੈਲੀਫੋਨ ਕਰਕੇ ਅਰਮਿਤ ਸਿੰਘ ਛੇਡਾ ਲਊਗਾ ਸੋਨਾ ਜੁਰੀ ਹੋ ਗਿਆ ਕਾਨੂੰਨ ਬਣਾਓ ਤੁਹਾਡੇ ਬਾਹਰ ਸੋਨਾ ਲੰਮਕੀ ਜਾਵੇ ਕੋਈ ਨਹੀਂ ਹੱਥ ਲਾਉਂਦਾ ਜੇ ਕਾਨੂੰਨ ਬਣਾਓ ਸਰਦਾਰ ਜੀ ਕੋਈ ਕਹਿੰਦਾ ਯਾਰ ਅਸੀਂ ਆਪ ਹੀ ਸਜ਼ਾ ਦੇ ਦੇਾਂਗੇ ਬੰਦਾ ਮਾਰ ਦੇਾਂਗੇ ਆ ਪੁਲਿਸ ਵਾਲਿਆਂ ਨੂੰ ਯਾਰ ਚਾਰ ਬੰਦੇ ਜਿਹੜੇ ਇੱਧਰ ਵਿਚਾਰੇ ਖੜੇ ਆ ਬਾਈ ਸਾਈਡ ਤੇ ਹੋ ਗਏ ਉਹ ਪਿੱਛੇ ਬੁੜੀਆਂ ਬੈਠੀਆਂ ਤੈਨਾਂ ਨਾਲ ਉਹ ਕਹਿੰਦੇ ਅਸੀਂ ਆਪ ਹੀ ਸਜ਼ਾ ਦੇ ਦੇਾਂਗੇ ਬੰਦਾ ਮਾਰ ਦੇਾਂਗੇ ਫੇਰ ਜੇ ਐ ਆਪ ਹੀ ਸਜ਼ਾ ਦੇਣ ਲੱਗ ਪੇ ਫੇਰ ਤਾਂ ਬੈਠੀ ਰੋਜ ਤੁਹਾਡੇ ਘਰੇ ਵੱਡਾ ਤਕੀ ਹੋਣ ਦਾ ਪੁੱਜੇ ਕਾਨੂੰਨ ਨਾ ਰਿਹਾ ਤੁਹਾਡਾ ਕੰਮ ਹੈ ਉਹਨੂੰ ਥਾਣੇ ਫੜਾਉਣਾ ਥਾਣੇ ਵਾਲੇ ਦਾ ਕੰਮ ਹੈ ਜੱਜ ਨੇ ਸਜ਼ਾ ਦੇਣੀ ਇਹ ਦੇਸ਼ ਦਾ ਸੰਵਿਧਾਨ ਹੈ ਆ ਗੈਂਸਟਰ ਨੂੰ ਡੇਟ ਦੇ ਦਿੱਤੀ ਹੈ ਤਾਂ ਰੋਜ ਇਹ ਤਾਂ ਸੌਖਾ ਕੰਮ ਹੈ ਮੁੰਡੇ ਵੇਲੇ ਆ ਕੋਈ ਚਾਕੂ ਲੈ ਲੂਗਾ ਕੋਈ ਕਰਪਾਨ ਲੈ ਲੂਗਾ ਕਿਉਂਕਿ ਰੇੜੀ ਵਾਲੇ ਨੂੰ ਮੈਂ ਮਿਲਿਆ ਸੀ ਪਰਸੋਂ ਚੋਥੇ ਉਹ ਕਹਿੰਦਾ ਬਾਈ ਜੀ ਲਾ ਲੈਂਦੀ ਹੈ ਪਰਛਾ ਕਿ ਕਦੇ ਲਿਆ 5000 ਟਮਾਟਰਾਰੇ ਨੂੰ ਨਹੀਂ ਛੱਡਦਾ ਥੋੜੇ ਤੋਂ ਵੀ ਲੈ ਲੈਣਗੇ ਆਲੀ ਆਲੀ ਤੁਹਾਨੂੰ ਲੱਗਦਾ ਵੀ ਅਸੀਂ ਜੱਟ ਆ ਘੈਂਡਾ ਫੜਿਆ ਦਿਓ ਜੇ ਹੋਰ 10 ਮਹੀਨੇ ਐਂ ਕੰਮ ਚੱਲ ਗਿਆ ਓ ਕਹਿਣ ਦਾ ਮਤਲਬ ਹੈ ਇਹਨਾਂ ਗੱਲਾਂ ਬਾਰੇ ਸਾਨੂੰ ਵਿਚਾਰ ਕਰਨਾ ਤਾਂ ਕਾਂਗਰਸ ਪਾਰਟੀ ਚੰਗੀ ਹੈ ਕਾਂਗਰਸ ਪਾਰਟੀ ਨੇ ਬਜਾਰਾ ਦੀਆਂ ਰੌਣਕਾਂ ਪੰਜਾਬ ਦੀਆਂ ਰੌਣਕਾਂ ਵਾਪਸ ਲੈਣੀਆਂ ਸਰਦਾਰ ਜੀ ਅੱਜ 50 ਲੱਖ ਦਾ ਕਿੱਲਾ ਇਸ ਕਰਕੇ ਹੋਇਆ ਕਿ ਪੰਜਾਬ ਚ ਹਨਾ ਔਰ ਸ਼ਾਂਤੀ ਸੀ ਹੁਣ ਕੋਈ ਵੱਡਾ ਸੇਟ ਕੋਡੇ ਫੈਕਟਰੀ ਲਾਉਣ ਲਈ ਤਿਆਰ ਨਹੀਂਗਾ ਅਣ ਹੈ ਨਾ ਉੱਧਰ ਲਾਉਣੀ ਹੈ ਬਈ ਪਰਲੇ ਪਾਸੇ ਜਾ ਕੇ ਕਿਤੇ ਹਿਮਾਚਲ ਚ ਹੋਰ ਜਿੱਥੇ ਇੱਥੇ ਕੋਈ ਪਤਾ ਨਹੀਂ ਨਾਲੇ ਮਾਰਕੇ ਨਾਲੇ ਕੋਈ ਬਾਹਰ ਆ ਜੀ ਦੱਸੋ ਕਿਹੜੀ ਫੈਕਟਰੀ ਲੱਗੀ ਆ ਤਰਨ ਤਰਨ 11 ਸਾਲ ਹੋ ਗਏ ਬੀਜੇਪੀ ਦਾ ਪ੍ਰਧਾਨ ਮੰਤਰੀ ਹੈ 1 ਰੁਪਿਆ ਨਹੀਂ ਸਾਨੂੰ ਦਿੱਤਾ ਕੀ ਦਿੰਦਾ ਬੀਜੇਪੀ ਵਾਲਾ 6000 ਰੁਪਏ ਸਾਲ ਦਾ ਕਈ ਕਿਸਾਨਾਂ ਨੂੰ ਹੁੰਦਾ ਉਹ 6000 ਦਾ ਤਾਂ ਬੱਕਰੀ ਖਾ ਜਾਂਦੀ ਹੈ ਯਾਰ ਮਹੀਨੇ ਦਾ ਮੈਂ ਕਾਂਗਰਸ ਚ ਕਿਉਂ ਐ ਰੰਧਾਵਾਦੀ ਡੈਣੀ ਦੀ ਕਾਂਗਰਸ ਕਿਉਂ ਐ ਕਾਂਗਰਸ ਨੇ ਸਰਦਾਰਾਂ ਨੂੰ ਮਾਨ ਦਿੱਤਾ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਪਾਗਾ ਦਾ ਬਣਾਇਆ ਕਾਂਗਰਸ ਨੇ ਬਣਾਇਆ ਮਨਮੋਹਨ ਸਿੰਘ ਜਿਹੜਾ ਬਿਜਲੀ ਦੇ ਖੰਬੇ ਥੱਲੇ ਬਹਿ ਕੇ ਪੜਿਆ ਕਰਦਾ ਸੀ ਪਹਿਲਾ ਦੇਸ਼ ਦਾ ਜਿਆਨੀ ਜੈਲ ਸਿੰਘ ਜਿਹੜਾ ਸੈਟੋ ਤੇ ਜਾਂਦਾ ਸੀ ਤੇ ਪਾਠ ਕਰਿਆ ਕਰਦਾ ਸੀ ਪਾਰਟੀ ਨੂੰ ਗੁਰਦੁਆਰੇ ਦੇ ਪਾਠੀ ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਲਓ ਮੈਂ ਪਾਰਟੀ ਛੱਡ ਦੂੰਗਾ ਜਿਹੜੀ ਪਾਰਟੀ ਚਾਪੂਗੀ ਜਾਊਂਗਾ ਉਹ ਬਣਾਓ ਗੁਰਦੁਆਰੇ ਦੇ ਗ੍ਰੰਥੀ ਨੂੰ ਸਾਡੇ ਨੂੰ ਰਾਸ਼ਟਰਪਤੀ ਬਣਾਓ ਆ ਦੋ ਗ੍ਰੋਪਤੀ ਮੁਰਮਰ ਤੋਂ ਬਾਅਦ ਜਿਹੜੀ ਬਾਤ ਨਹੀਂ ਬਣਾਉਗੀ ਉਹਨੇ ਨਾਲ ਚੱਪੂ ਬੂਟਾ ਸਿੰਘ ਪੱਠੇ ਪਾਉਂਦੇ ਸੀ ਦੇਸ਼ ਦਾ ਗ੍ਰਾਮ ਮੰਤਰੀ ਬਣਾਇਆ ਕਾਂਗਰਸ ਪਾਰਟੀ ਨੇ ਇਹਨਾਂ ਗਰੀਬ ਸਿੱਖਣ ਕੋ ਦੇਹੂ ਪਾਤਸ਼ਾਹੀ ਪੋਟੇ ਵੀ ਗਰਨਲ ਬਣਾਏ ਆ ਮਰਮੂਨ ਸਿੰਘ ਨੇ ਕਰਜਾ ਮਾਫ ਕੀਤਾ ਯਾਰ ਮਰਮੂਨ ਸਾਨੂੰ ਲੋਕ ਕਹਿੰਦੇ ਆ ਮੁੰਡੇ ਜਿਹੜੇ ਨਵੇਂ ਦੇ ਆ ਉਹ 70 ਸਾਲਾਂ ਦੀ ਕਾਂਗਰਸ ਨੇ ਕੀ ਕੀਤਾ ਮੈਂ ਕਿਹਾ ਤੂੰ ਜਮਿਆ ਹੀ ਨਹੀਂ ਸੀਗਾ ਤੂੰ ਤੈਨੂੰ ਕੀ ਦਸੀਏ ਕੀ ਕੀਤਾ ਇਸ ਦੇਚ ਸੁਈ ਨਹੀਂ ਮੰਦੀ ਸੀ ਹੁਣ ਇਸ ਦੇਚ ਜਾਜ ਬਣਦਾ ਕਾਂਗਰਸ ਨੇ ਆਦੀ ਲਿਆਂਦੀ ਸੁਈ ਤੋਂ ਲੈ ਕੇ ਜਾਜ ਬਣਾਇਆ 70 ਸਾਲ 70 ਸਾਲ ਸਾਡਾ ਰਾਜ ਰਿਆ 12 ਸਾਲਾਂ ਦਾ ਰਾਜ ਸਾਡਾ ਹੈ ਨਹੀਂ ਅਸੀਂ 70 ਸਾਲਾਂ ਚ ਡੀਏਪੀ ਖਾਗ ਦਾ ਰੇਟ ਲੈ ਕੇ ਆਏ 400 ਰੁਪਏ ਗੱਟਾ ਅੱਜ ਤੋਂ 12 ਸਾਲ ਪਹਿਲਾਂ 400 ਰੁਪਏ ਸੀ ਜਦੋਂ ਮਨਮੋਹਨ ਸਿੰਘ ਸੀਗਾ ਹੁਣ 1350 ਦਾ ਗੱਟਾ ਹੈ ਤੇ ਮਿਲਦਾ ਨਹੀਂ ਇਹ ਸਾਡਾ ਰਾਜ ਸੀਗਾ ਅੱਜ ਤੋਂ 12 ਸਾਲ ਪਹਿਲਾਂ ਜਦੋਂ ਮਨਮੋਹਨ ਸਿੰਘ ਦਾ ਰਾਜ ਸੀ ਸਰਦਾਰ ਜੀ 22000 ਜੀ ਟੋਲਾ ਸੋਨਾ ਸੀ ਅੱਜ 128000 ਹੈ 60 ਸਾਲਾਂ ਚ ਅਸੀਂ 22000 ਤੇ ਲਿਆਂਦਾ ਤੇ 12 ਸਾਲਾਂ ਚੋਂ ਮਾਂ ਦੇ ਸ਼ੇਰ ਨੇ ਲੱਖ ਰੁਪਏ ਦੇ ਉੱਤੇ ਲਪਾਤਾ ਸਾਡੇ ਰਾਜ ਪੱਤੀ ਰੁਪਏ ਡੀਜ਼ਲ ਸੀਗਾ ਹੁਣ 90 ਰੁਪਏ ਡੀਜ਼ਲ ਐ ਅੱਜ ਤੋਂ 12 ਸਾਲ ਪਹਿਲਾਂ ਅਸੀਂ 60 ਸੱਦਾਂ ਚ 40 ਦੇ ਲਿਆਂਦਾ ਉਹਨਾਂ ਨੇ 12 ਸਾਲਾਂ ਹੀ ਦਬਾਤਾ ਪੈਟਰੋਲ ਮਿੱਟੀ ਦਾ ਤੇਲ ਸਰੋਂ ਦਾ ਤੇਲ ਖੰਡ ਚਾ ਮਾਰਤਾ ਲੋਕ ਇਹ ਬੀਜੇਪੀ ਸਰਕਾਰ ਐ 750 ਕਿਸਾਨ ਮਾਰਤਾ ਸਾਡਾ ਜਿਹੜੀ ਐਮਐਸਪੀ ਤੁਸੀਂ ਮੰਗਦੇ ਹੋ ਵੀ ਸਾਨੂੰ ਗਰੰਟੀ ਦਿਓ ਇਹ ਐਮਐਸਪੀ ਦਿੱਤੀ ਕਿਨੇ ਕਾਂਗਰਸ ਨੇ 1960 ਇਹ ਕਾਂਗਰਸ ਨੇ ਦਿੱਤੀ ਹੈ ਜਨਾਬ ਸੋ ਮੇਰੀਆਂ ਬੀਤੀਆਂ ਹੱਥ ਜੋੜ ਕੇ ਆ ਲੋਕਾਂ ਦਾ ਭਲਣ ਚੱਲੀਆਂ ਬੀਬੀਆਂ 1000 ਰੁਪਿਆ ਭਗਵੰਤ ਮਾਨ ਦਾ 1000 ਤਾਂ ਸੀ ਦੇਤਾ ਤੁਹਾਨੂੰ 500 ਰੁਪਿਆ ਬਾਅਦ ਦੇ ਰਾਜ ਪੈਨਸ਼ਨ ਹੁੰਦੀ ਸੀ ਕਿਹੜਾ ਗਰੀਬਾਂ ਦਾ ਮਸੀਹਾ ਹੋਗਾ ਸੀ ਸਰਦਾਰ ਗੁਰਸੇਖ ਹਜ਼ਾਰ ਰੁਪਿਆ ਵਧਾਈ ਹੁਣ ਰੰਗਲਾ ਪੰਜਾਬ ਵਾਲੇ ਨੇ ਮਾਂ ਦੇ ਸ਼ੇਰਾਂ ਨੇ 400 ਸਾਲ ਹੋ ਗਏ ਦੁੱਤੀ ਨਹੀਂ ਵਧਾਈ ਐਵੇਂ ਇਹ ਐ ਜਿਹੜੀਆਂ ਇਨਕਲਾਬ ਬੀਨਾ ਐ ਜਿਹੜੀ ਕਿਹੜੀ ਪਾਰਟੀ ਅੰਮ੍ਰਿਤਪਾਗੀ ਵਾਲੀ ਐਵੇਂ ਇਹ ਆਈ ਸੀ ਪਹਿਲਾਂ ਭਗਵੰਤ ਮਾਨ ਵੀ ਕਹਿੰਦੇ ਨਵੀਂ ਪਾਰਟੀ ਐ ਬਈ ਇਹ ਬਦਲਣਗੇ ਪੰਜਾਬ ਬਦਲਤਾ ਕਾਲੀ ਕਾਂਗਰਸ ਲਾਏ ਕੇ ਨਾਂ ਦੇ ਵਹੇ ਰਿਹਾ ਆਇਓ ਇਹਨਾਂ ਦਾ ਵੱਡਾ ਇੱਕ ਜਿੱਪਿਆ ਫਰੀਦਪੁਰ ਤੋਂ 2MP ਖਾਲਸਾ ਇਹਨਾਂ ਹੋਰਾ ਕਾਹ ਤੋਂ ਜਤਾਇਆ ਵੀ ਪੁੱਛੋ ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ 1.5 ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਨਹੀਂ ਬਣਾਈ ਪਾਰਲੀਮੈਂਟ ਜਾ ਕੇ ਵਾਸੀ ਖੁੰਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ ਸਰਬੱਤ ਦੀ ਤੁਸੀਂ ਪੰਥ ਦੇ ਕਹਨ ਤੇ ਬਿਣਾ ਕੇ ਬੈਠਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ ਗੁਰਦੁਆਰੇ ਦੀ ਗ੍ਰੰਥੀ ਕਿਨੂੰ ਬਣਾਉਣੇ ਉਹ ਜਿਹੜਾ ਚੰਗਾ ਕਥਾ ਕਰੇ ਚੰਗਾ ਪਾਠ ਪੜ੍ਹੇ ਵੀ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੋਈ ਨਾ ਗਾਣੇ ਸੁਣੀ ਜਾਵੇ ਤਾਂ ਗੁਰਦੁਆਰੇ ਜਾਣਾ ਕਿਸੇ ਨਹੀਂ ਬੋਲੋ ਜੀ ਫਿਰ ਐਮਪੀ ਬਣਾਇਆ ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ ਫੱਡੇ ਉਹਨੇ ਬੁਲਾਈ ਨਹੀਂ 20 ਸਾਲ ਦੀ ਤੂੰ ਬੋਲੇ ਸੋਨੇ ਹਾਲੀ ਜਾਦੇ ਪਾਰਲੀਮੈਂਟ ਜਾ ਕੇ ਇਹੀ ਹੀ ਕਰਦੇ ਪਤੰਦਰਾ ਹੁੰਦਾ ਕਰਨਾ ਕੀ ਬੋਲ ਬੰਦੀ ਸਿੱਖਾਂ ਦੇ ਬੋਲ ਖਾਦ ਸੇ ਤੇ ਸੋ ਯਾਰ ਮਾੜਾ ਮੋਟਾ ਸੋਚਿਆ ਕਰੋ ਜਮਾਨਾ ਉਹੀ ਗੱਲਾਂ ਬਾਤਾਂ ਇਤਨਾ ਦੱਸਿਆ ਆ ਗਈ ਗੱਲ ਕੋਈ ਕਿਸੇ ਨੂੰ ਨਜ਼ਾਰੇ ਲੈਂਦਾ ਕੋਠੀ ਉਹ ਨੂੰ ਮਿਲਦੀ ਇੱਥੇ ਲਈ ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ ਅਗਲਾ ਕਹਿੰਦਾ 5 ਸਾਲ ਦਾ ਪੱਕੇ ਖਾਣੇ ਕਿੱਥੇ ਗਈ ਹੁੰਦੀ ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ 35 ਸਾਲ ਕਿੱਥੇ ਸੀਗਾ ਜਦੋਂ ਜਦੋਂ ਗੁਰੰਤਸਾ ਮਹਾਰਾਜ ਪਾੜਿਆ ਜਾ ਰਿਹਾ ਸੀ ਬੇਅਦਬੀ ਹੋਈ ਸੀ ਬਗਰਾੜੀ ਤੇ ਮੋਰਖੇ ਲੱਗੇ ਸੀ ਉਦੋਂ ਕਿੱਥੇ ਸੀ ਇਹ ਮੁੰਡਾ ਜੋ ਬਾਈ ਚੋਦੋ ਗਾੜੀ ਸ਼ੇਵ ਕਰਕੇ ਬੈਠਾ ਹੁੰਦਾ ਇੰਨੇ ਹਣ ਲੈਂਦਾ ਹੋ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ ਉਹ ਜਿਹੜੇ ਸੰਤ ਹੁੰਦੇ ਆ ਨਾ ਉਹ ਸ਼ਾਹਕਾਂ ਦੇ ਬਿੰਦੇ ਉਹ ਰਾਜਨੀਤੀ ਚ ਨਹੀਂ ਹੁੰਦੇ ਸਮਝੋ ਮੇਰੀ ਗੱਲ ਇਹ ਤਾਂ ਸਾਡੇ ਵਰਗੀ ਆ